ਹਾਂਜੀ, Sat Shree Aakal ji ਤੁਹਾਨੂੰ ਸਾਰਿਆਂ ਨੂੰ ਜੀ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕਿਵੇਂ ਹੋ ਜੀ? ਆਪਾਂ ਧੋਣ ਲੱਗੇ ਸੀ ਜੀ ਕੱਪੜੇ, ਬੱਚੇ ਚਲੇ ਗਏ ਜੀ ਟਿਊਸ਼ਨ, ਉਹਨਾਂ ਦੇ ਜਾਣ ਤੋਂ ਬਾਅਦ ਹੀ ਆਪਾਂ ਮਸ਼ੀਨ ਲਾਉਂਦੇ ਹੁੰਦੇ ਹਾਂ ਜੀ। ਤੇ ਅੱਜ ਹੈਗਾ ਜੀ ਸ਼ਨੀਵਾਰ, ਨਾਲੇ ਸ਼ਾਮ ਨੂੰ ਧੋ ਦਈਦੇ, ਸਵੇਰੇ ਸਾਜਰੇ ਫਿਰ ਮੈਂ ਪਾ ਦੂੰਗੀ ਜੀ। ਇੱਧਰ ਆਪਣੇ ਕਾਲੇ ਛੋਲੇ ਧਰੇ ਹੋਏ ਸੀ ਜੀ, ਉਹ ਮੈਂ ਕਿਹਾ ਚਲੋ ਉਹ ਵੀ ਧਰੇ ਹੋਣੇ ਜੀ, ਨਾਲ ਦੀ ਨਾਲ ਬਣ ਜਾਣਗੇ ਜੀ ਸਬਜ਼ੀ ਵੀ, ਨਾਲ ਦੀ ਨਾਲ ਕੱਪੜੇ ਧੋਤੇ ਜਾਣਗੇ ਜੀ ਆਪਣੇ। ਮੈਂ ਨਾ ਦੋ ਦਿਨ ਛੱਡ ਕੇ ਧੋਨੀ ਹੁੰਦੀ ਹਾਂ ਜੀ, ਫਿਰ ਮਸ਼ੀਨ ਬਾਰ-ਬਾਰ ਕੱਢਣੀ ਕਰਨੀ ਪੈਂਦੀ ਹੈ ਜੀ, ਇਸ ਕਰਕੇ ਦੋ ਦਿਨ ਠਹਿਰ ਕੇ ਲਾਈ ਦੇ ਜੀ, ਇੱਕ ਦੋ ਦਿਨ ਛੱਡ ਦਈਦੇ ਆ ਜੀ। ਹਾਂਜੀ, ਇੱਧਰ ਮੇਰੀ ਭੈਣ ਆ ਗਈ ਜੀ, ਇਹਨਾਂ ਨੇ ਦਿੱਤੇ ਜੀ ਸਰਪ੍ਰਾਈਜ਼। ਮੈਨੂੰ ਤਾਂ ਯਕੀਨ ਨਹੀਂ ਸੀ ਜੀ ਆਉਣ, ਮੈਂ ਕਿਤੇ ਝੂਠ ਬੋਲ।
ਹੋਰ ਸਾਰਾ ਲੁਧਿਆਣਾ ਹੈਪੀ ਐਨੀਵਰਸਰੀ। Thank you. ਚਲੋ ਮੈਂ ਆ ਮਸ਼ੀਨ ਲਾਇਆ ਮੰਮਾ ਨੇ। ਹੋਰ ਆ ਗਈ ਹਾਂ, ਬਸ ਆ ਗਿਆ। ਮੈਨੂੰ ਦਿਖਿਆ ਹੀ ਨਹੀਂ। ਮੈਂ ਤਾਂ ਮੈਂ ਕੀ ਲਿਆਂਦਾ? ਆਹ ਅਮਰੂਦ ਲਿਆਂਦੇ ਆ, ਆਹ ਕੇਲੇ ਲਿਆਂਦੇ ਆ, ਆਹ ਵੀ ਲਿਫਾਫਾ ਸਾਡੇ ਆ, ਆਹ ਔਲੇ ਆ। ਅੱਛਾ, ਔਲੇ ਆ, ਚਾਰ ਪਾਈ ਆ। ਦੂਜੇ ਨੇ ਮੇਥੇ ਭੇਜੇ, ਪਾਇਆ ਭੇਜੇ। Thank you ਜੀ, thank you, ਮੇਰਾ ਸਾਲੀ ਨੂੰ ਦੇ ਦਿਓ। ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਹੋ?
ਵਧੀਆ। ਬੈਠੇ ਬੈਠੇ ਹੋਰ ਢਾਈ ਘੰਟੇ ਲੱਗ ਜਾਂਦੇ।
ਆਇਆ ਸੀਗਾ ਗੱਲੀ ਹੋਈ ਵੀ ਬਸ ਆਉਣ ਵਾਲੀ ਨੇ।
ਅੱਛਾ।
ਹੂੰ, ਹੋਰ ਪ੍ਰੀਤ, ਕਿਵੇਂ ਆ?
ਵਧੀਆ ਵਧੀਆ।
ਹੂੰ।
ਹੋਰ ਸੁਣਾਓ?
ਬਸ ਵਧੀਆ, ਠੀਕ ਠਾਕ।
ਜਿਹੜੀ ਛੇਤੀ ਚ ਬੱਸ 'ਚ ਜਦੋਂ ਉਹ ਚੱਲੀ, ਬਾਰੀ ਖੁੱਲੀ ਹੋਈ, ਪਰਲੇ ਨੂੰ ਕੋਟੀ ਨਹੀਂ ਪਾਈ।
ਅੱਛਾ, ਠੰਡ ਲੱਗਦੀ ਹੋਣੀ ਹੈ।
ਹੂੰ,
ਮੈਨੂੰ ਤੇ ਇਹ ਸੀ ਤੁਸੀਂ ਮਜ਼ਾਕ ਕਰਦੇ ਹੋ, ਮੈਂ ਕਿਹਾ ਅੱਜ ਤੇਰੀ ਵੀ ਮੈਰਿਜ ਐਨੀਵਰਸਰੀ ਹੈ, ਮੈਂ ਕਿਹਾ ਪਤਾ ਨਹੀਂ ਹੋਣਗੇ।
ਦੀ ਦਾ ਹਮੇ ਚਾਹ ਖੋਲ ਕੇ ਆ ਕੱਪ ਬਾਈ।
ਮੈਂ ਤੂੰ ਦੇਖਿਆ ਅੱਜ।
ਕਿਹਨੂੰ ਨਹੀਂ ਬੁਲਾਉਣਾ?
ਇਹਨਾਂ ਨੂੰ ਭੇਜਿਓ ਨਾ।
ਨਾ ਬੁਲਾ, ਨਾ ਬੁਲਾ।
ਇਹਨਾਂ ਨੂੰ ਕਹਿ ਰਿਹਾ ਕਹਿੰਦੀ। ਨਾ ਦੀਦੀ, ਭੇਜੋ ਨਾ ਹੁਣ, ਸਾਢੇ ਪੰਜ ਵਜੇ ਭੇਜੋ।
ਕਿਵੇਂ ਆ? ਹੱਥ ਕਿੰਨਾ ਠੰਡਾ ਹੈ।
ਪ੍ਰੀਤਾ, ਗਲਾਸ ਟੁੱਟਿਆ ਹੋਇਆ ਨਾ ਉਹ ਕਹਿੰਦੇ ਕਿਤੇ ਕੱਪ ਧਿਆਨ ਨਾਲ ਚੱਕੀ।
ਜੱਕੀ ਘੁੱਟ ਕੇ ਪਾਣੀ ਦੀ ਜਾਂਦੀ ਆ।
ਕਿਹੜਾ?
ਉਹ ਬਸ ਬਾਂਹ ਪਿਆਰ ਬੜਾ ਐ ਨਹੀਂ ਪਤਾ ਹੈ ਕਿ ਨਹੀਂ।
ਆਹ ਵਾਲਾ ਕਿਤੇ ਮੈਨੂੰ ਲੱਗਦਾ ਥੱਲੇ ਗੜਬੜ ਜੀ ਲਾਉਂਦੀ ਆ। ਬਸ ਓਨੀ ਕੀ ਚਾਹ ਪਾਈ ਜਿੰਨੀ ਕੀ ਪੀਣੀ ਹੈ, ਕਿਉਂਕਿ ਇਹਨਾਂ ਨੇ ਤਾਂ ਪੀਣੀ ਨਹੀਂ, ਇਹਨਾਂ ਨੇ ਤਾਂ ਪੀਣੀ ਨਹੀਂ
ਕਿਵੇਂ ਆ ਨਬੂ?
ਹੈ
ਹੈਗੀ।
ਕਿਵੇਂ ਆ?
ਠੀਕ ਆ।
ਰੇਸ ਦੇ ਦੂੰਗੀ ਇਹਨੂੰ ਵੀ।
ਆ ਲੈ ਨੂੰ ਵੀ ਚਾਹ।
ਚੱਲ ਇੱਥੇ ਬੈਠ ਆ ਜਾ।
ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ ਮੈਂ ਹੈਗੀ ਆ।
ਕੁਰਕੁਰੇ ਦੇ ਦੇ ਉਹਨੂੰ ਵੀ।
ਓਏ ਉੱਧਰ ਹੀ ਆ ਜਾ। ਨਾ ਪੁੱਤ, ਤੂੰ ਚਾਹ ਪੀਏਂਗਾ ਪੁੱਤ?
ਹਾਂਜੀ।
ਆ ਲੈ ਲੈ, ਕੁਰਕੁਰੇ ਦਾ ਪੈਕਟ ਲੈ ਲੈ।
ਹੈ, ਚਾਹ ਲਏਂਗਾ ਪੁੱਤ?
ਦੇ ਦੇ।
ਹੈਲੋ ਪੁੱਤ, ਚਾਹ ਲਏਂਗਾ ਮੇਰੇ ਗੁਗਲਾ?
ਆ ਲੈ।
ਹੈ, ਲਏਂਗਾ ਪੁੱਤ?
ਸੋਚ ਕੇ ਦੇ ਦੇ ਦੇ।
Thank you ਦੀਦੀ।
ਮੈਂ ਕੀ ਕਹਿ ਰਹੀ ਹਾਂ ਬਾਬੂ?
ਉਰੇ ਜਾ, ਗੱਲਾਂ ਤਾਂ ਪੱਟ ਲੈ। ਗੱਲਾਂ ਤਾਂ ਪੱਟ ਲੈ।
ਮਾਸੀ, ਤੇਰੇ ਤਿੰਨ ਸੌ ਨੌ ਹੋ ਗਏ ਨਾ ਸਬਸਕ੍ਰਾਈਬਰ।
ਤੇਰੀ ਤੇ ਕਾਹਦੇ?
ਹੈਪੀ ਐਨੀਵਰਸਰੀ ਕਰ ਦੋ।
ਹੂੰ।
Happy anniversary.
ਮਾਸੀ ਨੂੰ ਵਿਸ਼ ਕਰ ਦੋ, ਹੈਪੀ ਮੈਰਿਜ ਐਨੀਵਰਸਰੀ।
Happy anniversary ਹੁੰਦਾ ਨਾ ਕਿ ਹੈਪੀ ਮੈਰਿਜ ਐਨੀਵਰਸਰੀ।
ਕਰਤੀ। ਕੀ ਹੁੰਦਾ?
Happy marriage anniversary.
ਚੱਲ ਮੈਂ ਤਾਂ ਸਿੱਧਾ ਹੀ ਐਂ ਕਹਿ ਰਹੀ ਹਾਂ, ਵਿਆਹ ਦੀ ਵਧਾਈਆਂ ਦੇ ਦੋ।
ਆ ਗਲਾਸ ਦੇ ਦੇ।
ਕਿਹਨੇ ਲੈਣਾ? ਮੈਂ ਤਾਂ ਨਬੂ ਨੂੰ ਠੰਡ ਠੰਡੀ ਕਰਕੇ ਦੇਣੀ ਆ ਪੁੱਤ।
ਆਹ ਦੇ ਦੇ।
Gurleen, ਤੈਨੂੰ ਪਾਵਾਂ?
ਇਹ ਪੀਂਦੀ ਨਹੀਂ, ਇਹਨੇ ਨਹੀਂ ਪੀਣੀ ਚਾਹ। ਇਹਨੂੰ ਮੈਂ ਨਬੂ ਨੂੰ ਦਿੰਦੀ ਆ ਠੰਡੀ ਕਰਕੇ। ਦਵਾਂ ਪੁੱਤ ਚਾਹ? ਆ ਨੱਕ ਤੇ ਕੀ ਲੱਗਿਆ? ਲੈ ਪੁੱਤ ਬੋਲੀ, ਤੂੰ ਚਾਹ ਲਏਂਗੀ ਬਾਬੂ?
ਅਰੇ ਮੇਰੇ ਉਰੇ ਬਲੇਡ ਵੱਜਿਆ ਸੀਗਾ।
ਕਿਵੇਂ ਦਿਖਾ।
ਦਾੜੀ ਕਰਦਾ ਮੈਂ।
ਓਏ ਨਬੂ, ਤੂੰ ਪੁੱਠੇ ਕੰਮ ਕਾਹਤੋਂ ਕਰਦਾ?
ਉਰੇ ਵੀ ਬੱਚੇ ਨੇ, ਇਹ ਵੀ ਵੱਜਿਆ ਸੀਗਾ। ਆ ਸੀ ਇੱਕ ਤਾਂ ਸੀਗਾ।
ਇਹ ਤੂੰ ਕਿਉਂ ਮਾਰੀ ਆ?
ਇਹ ਇਹਨੇ ਮਾਰਿਆ ਗੁਰਲੀਨ ਨੇ ਮੇਰੇ।
ਤੂੰ ਗੁਰਲੀਨ ਦੇ ਨਾ ਗੁਰਲੀਨ ਦੇ ਨਾਲ ਹੁੰਦਾ।
ਆਏ ਮੇਰੇ ਤੇ ਨਾ ਪੈਰ ਹੀ ਬਹੁਤ ਦੁਖਦਾ।
ਮੈਨੂੰ ਪਤਾ ਕਿਉਂ ਮਾਰੇ।
ਸੋਹਣ।
ਕਿਉਂ ਮਾਰੇ?
ਮੈਨੂੰ ਇਹ ਸੀ, ਮੈਂ ਕਿ ਤੇ ਵੀ ਮਜ਼ਾਕ ਕਰਦੇ ਹੋ। ਕਹਿੰਦਾ ਮੰਮੀ ਛੁੱਟੀ ਕਰਨੀ ਆ। ਮੈਂ ਕਿਹਾ ਛੁੱਟੀ ਛਾਟੀ ਕੋਈ ਨਹੀਂ ਕਰਨੀ, ਜਾਓ।
ਐ ਪਤਾ ਹੀ ਸੀਗਾ, ਕਹਿੰਦੀ ਆਣਗੇ, ਜਾਓ ਪੜ ਕੇ।
ਮੈਨੂੰ ਆਏ ਨਹੀਂ ਪੱਕਾ ਪੱਕਾ ਨਹੀਂ ਪਤਾ।
ਐਨੂਅਲ ਫੰਕਸ਼ਨ ਚ ਲੱਗੇ ਦੋਨੇ।
ਨਾ ਐਤਕੀ ਲਾਈ ਨਹੀਂ, ਮੈਂ ਕਿਹਾ ਛੁੱਟੀ ਮਾਰੋ ਐਤਕੀ।
ਪੰਦਰਾਂ ਨੂੰ ਆ।
ਪਤਾ ਕੀ, ਠੰਡ ਇੰਨੀ ਹੁੰਦੀ ਆ,
ਪੰਦਰਾਂ ਸਾਡੇ ਨਗਰ ਕੀਰਤਨ,
ਹੂੰ
ਮੁੜ ਕੇ ਬਿਠਾਈ ਰੱਖਦੇ ਆ।
ਸਾਡੇ ਨਗਰ ਕੀਰਤਨ।
ਹੂੰ।
ਸਾਡੇ ਵੀ ਗਿਆ ਸੀ ਪੰਜ ਛੇ ਤਰੀਕ ਨੂੰ।
ਪਿਛਲੀ ਵਾਰੀ ਜੈਸਮੀਨ ਉਸ ਦਿਨ ਗਈ ਜਿੱਦਣ ਇਹਦੇ ਫੰਕਸ਼ਨ ਸੀ ਨਾ, ਜੈਸਮੀਨ ਉਸ ਦਿਨ ਗਈ ਆ।
ਆਹੋ, ਹੋ ਜਾਣਾ ਉਹਨੂੰ ਦੇਖ ਲੈ।
ਅਸੀਂ ਹਜੇ ਉਦੋਂ ਸਕੂਲੋਂ ਆ
ਆ ਜਨਵਰੀ ਚ ਤਾਂ ਅਹ, ਹੋ ਜਾਣਾ, ਸਾਲ ਹੋ ਜਾਣਾ।
ਹਮ ਸਾਲ ਹੋ ਜਾਊਗਾ। ਉਸ ਦਿਨ ਅਸੀਂ ਹਜੇ, ਉਹ ਆਏ ਸੀਗੇ।
ਦੋ ਮਹੀਨੇ ਲੰਘ ਗਏ ਸਾਲ।
ਐਤਕੀ ਉਹਨਾਂ ਕੋਲ ਫੰਕਸ਼ਨ ਪੰਦਰਾਂ ਦਾ ਸੀ ਨਾ ਜਨਵਰੀ ਦਾ।
ਹਮ ਦੇਖ ਤਾਂ ਵੀ
ਬਿਸਕੁਟ ਮੰਗਾਏ।
ਤੂੰ ਪ੍ਰਾਹੁਣਾ ਆਇਆ ਆ? ਇੱਧਰ ਆ ਜਾ ਲੈ।
ਮੂਰੇ ਤਾਂ ਪੂਰੇ ਦਿਖੇਗਾ। ਨਹੀਂ ਲਾ ਦੇ।
ਪੂਰੇ ਰੱਖੀਦਾ ਹੁੰਦਾ।
ਪ੍ਰਾਹੁਣਾ ਆਇਆ ਹੈ ਤੂੰ?
ਨਾ, ਵਿੱਚ ਰੱਖ ਲਾ।
ਆ ਥੱਲੇ ਉਹ ਵਾਪਸ ਉਹ ਚਾਹ ਡੁੱਲ ਗਈ ਨੀਚੇ।
ਨਹੀਂ ਪੀ ਲਾ ਤੂੰ ਵੀ ਖਾ ਲਾ।
ਇਹ ਤਾਂ ਚਾਹ ਪੀਂਦੀ ਨਹੀਂ। ਇਹ ਕਿੱਥੇ ਚਾਹ ਮੰਗਦੀ ਹੈ।
ਤੂੰ ਲੇਟ ਕਾਹਤੋਂ ਆਇਆ ਟਿਊਸ਼ਨ ਤੋਂ? ਕੰਮ ਨਹੀਂ ਪੂਰਾ ਕੀਤਾ ਸੀ ਹੈ? ਆ ਨੱਕ ਤੇ ਦੇਖੀ ਮੈਂ ਆਹ ਲਾਇਆ। ਚਾਹ ਬਹੁਤ ਗਰਮ ਹੈ, ਦੇਖੀ ਬਿਸਕੁਟ ਕਾਲੀ ਕਾਲੀ।
ਭੰਗੜਾ ਬੜਾ ਸੋਹਣਾ ਪਾਉਣਾ। ਹੂੰ, ਉਹ ਸੈੱਟ ਦਾ
ਆਪੇ ਹੀ ਲੱਗ ਜਾਂਦਾ ਇੱਥੇ ਕਰਨ।
ਕਾਤਰਾ ਵੀ ਹੁੰਦਾ ਬੰਨਣਾ।
ਹੂੰ ਹੋ ਗਈ।
ਹੂੰ। ਗੁਰਲੀਨ ਦਾ ਹੁਣ ਇਸ ਸਾਲ ਸਕੂਲ ਚੇਂਜ ਹੋ ਜਾਣਾ।
ਕਿਆ?
ਅੱਠਵੀਂ ਚ ਹੋ ਜਾਣਾ ਨੇ।
ਕਿਹੜੇ ਚਲਾਉਂਗੇ?
ਦੇਖਦੇ ਹਾਂ ਕਿਹੜੇ ਚ ਲਾਈਏ।
ਕੁੜੀਆਂ ਵਾਲਾ ਸਕੂਲ ਹੋਣਾ।
ਹੈਗਾ ਵਾ, ਕਹਿੰਦੀ ਮੈਂ ਨਹੀਂ ਜਾਇਆ ਕਰਨ ਕੱਲੀ ਨੇ। ਢੱਠੇ ਵਾਲੇ ਆ ਨਾ ਸਾਡੇ ਉਰੇ, ਗਾਈਆਂ ਢੱਠੇ। ਹੋਰ ਇੱਕ ਦਿਨ ਹਫ਼ਤਾ ਕੁ ਹੋ ਗਿਆ, ਤਾਂ ਗਾਂ ਮਾਰ ਦੇਣੀ ਸੀਗੀ ਵਿਚਾਰੀ, ਪਤਾ ਨੀ ਬੱਚੀ ਮ-
ਮਾਰ ਦਿੱਤੀ।
ਮਰੀ ਥੋੜੀ ਆ।
ਮਰੀ ਤਾਂ ਨਹੀਂ, ਗਊਸ਼ਾਲਾ ਵਾਲੇ ਲੈ ਗਏ ਫਿਰ।
ਗਾਂ?
ਉਹ ਤਾਂ
ਕੀ
ਹੋਰ ਵੀ ਆ ਕਿੱਦਾਂ?
ਬਸ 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 ਬਸ।
ਇੱਕ ਦਿਨ ਡੁੱਲ ਗਈ। ਜਾਣੀ ਪਈ ਫਿਰ। ਅੱਜ ਅਸੀਂ ਚਾਹ ਵੀ ਲੇਟ ਬਣਾਈ ਫਿਰ ਡੀਕ ਡੀਕ। ਸ਼ੁਕਰ ਆ ਗੁਰਦੁਆਰੇ ਵਾਲੀ ਦੀਦੀ ਨੇ ਇਹਨੂੰ ਪੁੱਛ ਲਿਆ ਹੋਣਾ ਕਿਤੇ ਕਣਕ ਦੀ ਪਰਚੀ ਵਾਲੇ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਆਂਟੀ।
ਮੈਂ ਮੈਂ ਕਹਤਾ ਸੀ ਸਾਫ ਸਾਫ।
ਮੈਂ ਤਾਂ ਜਦੀ ਫਟਾਫਟ ਮਸ਼ੀਨ ਚੱਲਦੀ ਛੱਡ ਕੇ, ਗੈਸ ਬੰਦ ਕਰਕੇ ਮੈਂ ਤਾਂ ਪਹਿਲਾਂ ਪਰਚੀ ਕਟਾਉਣ ਚਲੀ ਗਈ ਗੁਰਦੁਆਰਿਓਂ।
ਕਿੱਥੋਂ? ਅੱਛਾ, ਹੁਣ ਗੁਰਦੁਆਰੇ ਕੱਟਣ ਲੱਗ ਗਏ।
ਬਸ ਜਾਣ ਆਉਣੀ ਕੀਤਾ। ਨਹੀਂ ਨਹੀਂ, ਆਏ ਤਾਂ ਕਾਫੀ ਜਗ੍ਹਾ ਤੇ ਆਉਂਦੇ ਆ ਤੇ ਚੱਲ ਨੂੰ
ਗਲਾਸ।
ਵੱਡੀ ਜੱਪ ਜਾ।
ਪਈ ਆ ਚਾਹ ਤਾਂ।
ਆਹ ਤੁਹਾਡਾ ਪਟਨਾ ਸਾਹਿਬ ਵਾਲਾ ਗਲਾਸ ਆਹ ਇਹਦੀਆਂ ਨੇ।
ਇਹ ਮੈਂ
ਗਲਾਸ ਕਿੰਨਾ ਸੋਹਣਾ ਵਾ।
ਅੱਛਾ, ਉਹ
ਆਹ ਫੰਕਸ਼ਨ ਦੇ ਨਾਲ ਲਗਾਉਂਗੀ।
ਇਹ ਪਟਨਾ ਸਾਹਿਬ ਤੋਂ ਲਿਆਂਦਾ ਗਲਾਸ?
ਦਿਖਾਇਓ ਗਲਾਸ।
ਉਹ ਮੈਂ ਪਾ
ਮੂੰਹ ਕਿਹੜਾ ਦਿਖ ਰਿਹਾ?
ਆਇਓ।
ਦੋ ਮਾਸੀ, ਮੈਂ ਦਿਖਾ ਕੇ ਆਵਾਂ ਕੈਮਰੇ 'ਚ। ਆਹ ਮਤਲਬ ਗੁੱਤ ਤੇ ਲਗਾਉਣ ਵਾਲਾ ਤੇ
ਮੇਰੇ ਲਈ ਆ। ਮੇਰੇ ਲਈ ਆਇਆ। ਦੇ ਦੇ।
ਹੇਅਰ ਕਲਿੱਪ। ਤੇ ਕਿੱਥੋਂ ਆਇਆ ਇਹ?
ਪਟਨਾ ਸਾਹਿਬ ਚੀਕੋ।
ਪਟਨਾ ਸਾਹਿਬ।
ਪਟਨਾ ਸਾਹਿਬ ਦਾ ਗਲਾਸ।
ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਲਓ ਜੀ।
ਖਾ ਲਾ।
ਲੈ ਪ੍ਰੀਤ ਕੋਲ।
ਬਣਾ ਦੇ ਇੱਧਰ।
ਖਾਣਾ ਲੈ ਫਿਰ ਫਿਰ ਮੈਂ ਤੈਨੂੰ ਕਹਿ, ਤੇਰੇ ਮੂਹਰੇ ਤਾਂ ਸਾਰੀ ਲੇਟ ਪਈ ਆ ਪੁੱਤ, ਖਾ ਜਿੰਨੇ ਮਰਜੀ।
ਹੁਣ ਸਾਡੇ ਕੇਲੇ ਦੀ ਵੀਡੀਓ ਬਣਾਈ ਵੀ ਅਸੀਂ ਲਿਆਂਦੇ, ਅਸੀਂ ਖਾਂਦੇ ਹਾਂ।
ਇੱਥੇ ਜੀ ਆਪਾਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਸੀਗੇ। ਆਪਾਂ ਸ਼ਾਮ ਨੂੰ ਜਾਂਦੇ ਹੁੰਦੇ ਹਾਂ। ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਜੀ ਇਹਨਾਂ ਦੇ ਆਉਣ ਕਰਕੇ। ਫਿਰ ਆਪਾਂ ਹੁਣ ਜਾ ਰਹੇ ਸੀ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਚਲੋ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਜੀ ਨਾਲ।
ਉਹ ਪਾਇਆ ਗਰਮ ਮਸਾਲਾ।
ਗਿੰਨੇ ਤੈਨੂੰ ਪਾਉ।
ਬਤਾ
ਇੱਧਰ ਆ, ਇੱਧਰ ਆ ਜਾ।
ਆ ਕੀ ਹੈ?
ਕੱਲੀ ਆ ਛੋਲੇ ਬਸ ਬਸ ਖੁੱਲੀ ਪਾ ਲਈ, ਤਰੀ ਪਾ
ਇਹ ਕੀ ਹੈ?
ਕਾਲੀ
ਥੋੜੀ ਬਸ।
ਸਾਈਡ ਕਰ।
ਨੂਨ ਦੇ ਵਿੱਚ ਹੀ ਮਿਕਸ ਕਰਤੀ ਤਾਂ।
ਆਏ ਹਾਏ।
ਪਾਗਲ ਪੂਗਲ ਹੋ।
ਕਾਲੀ ਮਿਰਚ ਹੈ ਤਾਂ
ਉਹ ਨੂਨ ਵੀ ਸੀ ਵਿੱਚ ਇਹਦੇ।
ਚਟ ਚਾਟ ਮਸਾਲਾ ਲੈ ਕੇ ਆਵਾਂ।
ਨਹੀਂ ਨਹੀਂ,
ਚਮਚਾ ਦਿਓ ਮਾਸੀ।
ਕਾਲੀ ਮਿਰਚ ਨੂਣ ਤਾਂ ਨਹੀਂ ਘੱਟ ਹੈਗਾ? ਆਹ ਦੇਖੋ ਇਹਨੂੰ।
ਪਾ ਲਿਆ।
ਆਹ ਲਓ ਫਿਰ। ਆਹ ਰੋਟੀ ਢੱਕ ਦੋ, ਠੰਡੀਆਂ ਹੋ ਜਾਣਗੀਆਂ।
ਡੱਬੀ ਸੋਹਣੀ ਆ ਮਾਸੀ ਆ, ਸੋਹਣੀ ਹੈ ਨਾ?
ਇੱਥੇ ਚਾਰ ਖਰਾਬ ਹੁੰਦੇ।
ਇਹਦਾ ਢੱਕਣ ਵੀ ਸੀ, ਡੈਡੀ ਨੇ ਉੱਥੇ ਸੁੱਟਤਾ।
ਆਈਸਕ੍ਰੀਮ ਵਾਲੀ ਸੀ।
ਆਈਸਕ੍ਰੀਮ ਵਾਲੀ ਸੀ।
ਅੱਛਾ।
ਸੱਠ ਅੱਸੀ ਰੁਪਏ ਦੀ ਆਈਸਕ੍ਰੀਮ ਸੀਗੀ ਇੱਕ।
ਪਿਆਜ਼ ਦੀ ਪੱਤੀ ਤੀਹ ਦੀ ਆਉਂਦੀ ਹੈ।
ਹੈ।
ਕੱਲੀ ਜੇ ਲੈਣੀ ਹੋਵੇ।
ਆਹ
ਹੂੰ।
ਹੂੰ,
ਚੀਨੀ ਦੀ।
ਢੱਕਣ ਵੀ ਸੀ, ਢੱਕਣ ਦਾ ਸੁੱਟ ਸੁੱਟ ਦਿੱਤਾ ਸੀ।
ਮੰਮੀ, ਦੇ ਮੇਰੀ ਭੈਣ ਉਹ ਦੇ ਦੇ।
ਹਾਂ ਹਾਂ, ਉਹ ਖਤਮ ਹੋ ਗਈ ਪੁੱਤ। ਸ਼ਨੀਦੇਵ ਮੰਦਿਰ ਮੱਥਾ ਟੇਕ ਕੇ ਆਉਂਦੇ ਹਾਂ ਜੀ ਆਪਾਂ, ਉੱਥੇ ਚੱਲਦੇ ਹਾਂ ਜੀ।
ਦਾ ਮੇਵਾ ਕਰਕੇ ਵੇਖ ਲੋ ਮੇਵਾ।
ਕੁੰਡਾ ਤਾਂ ਨਹੀਂ ਲਾਉਣਾ।
ਬਸ ਹੋ ਕੇ ਬਹਿ ਜਾ ਮਰ ਕੇ। ਬੋਲੇ ਸੋ ਨਿਹਾਲ।
ਕਿਉਂ, ਕਿੱਥੇ ਚੱਲਿਆ?
ਬੋਲ ਜੈ ਸ਼੍ਰੀ ਰਾਮ।
ਇਹ ਚੁੱਪ ਹੋ ਕੇ ਨਹੀਂ ਕਦੇ ਬੈਠੇ ਬੈਠੋ।
ਹਾਂਜੀ, ਆਪਾਂ ਸ਼ਨੀਦੇਵ ਮੰਦਿਰ ਪਹੁੰਚ ਗਏ ਜੀ। ਆਪਾਂ ਉੱਥੇ ਜਾ ਕੇ ਜੀ ਆਹ ਸਮਾਨ ਸਾਰਾ ਲੈਂਦੇ ਹਾਂ ਜੀ, ਜਿਹੜਾ ਸ਼ਨੀਦੇਵ ਦੇ ਮੰਦਿਰ 'ਤੇ ਚੜ੍ਹਦਾ ਜੀ। ਜਿਵੇਂ ਤੇਲ ਹੋ ਗਏ, ਤਿਲ ਹੋ ਗਏ, ਗੁੜ ਹੋ ਗਿਆ ਜੀ, ਕਾਲੇ ਚਨੇ ਹੋ ਗਏ ਜੀ ਅਤੇ ਤਿਲ ਹੋ ਗਏ, ਮਾਹਾਂ ਦੀ ਦਾਲ ਹੋ ਗਈ, ਦੀਪਕ ਵਗੈਰਾ ਜੀ। ਇਹ ਸਾਰੇ ਆਪਾਂ ਇੱਥੋਂ ਲੈ ਲਾਂਗੇ ਜੀ, ਇੱਥੋਂ ਮਿਲ ਜਾਂਦੇ ਨੇ ਜੀ ਸਾਰਾ ਸਮਾਨ ਜੀ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਵੀਡੀਓ the and ਇੱਥੇ ਹੀ ਕਰਦੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।